ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ 24 ਬ੍ਰੈਸਟ ਵਾਲੇ ਕਮੀਜ਼ ਦੀ ਕਟਿੰਗ ਬਾਰੇ ਦੱਸਦੇ ਹਾਂ ਵੀ ਆਪਾਂ ਕਿਸ ਤਰ੍ਹਾਂ ਮੋਢੇ ਦੀ ਕਟਾਈ ਕਰਨੀ ਹੈਗੀ। ਹਾਂਜੀ, ਆਪਣੇ ਕਸਟਮਰ ਦਾ ਤੀਰਾ 13 ਇੰਚ ਤਿਆਰ ਆ। 14 ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। 14 ਦਾ ਅੱਧ 7 ਆ ਜਾਊਗਾ, 7 ਤੇ ਨਿਸ਼ਾਨ ਲਾਵਾਂਗੇ। ਹਾਂਜੀ, 7.25 ਇੰਚ ਆਪਾਂ ਨੀਚੇ ਨੂੰ ਨਿਸ਼ਾਨ ਲਾਵਾਂਗੇ। 7.25 ਦਾ ਇੱਕ ਇੱਧਰੋਂ ਨਿਸ਼ਾਨ ਲਾ ਲਾਂਗੇ। ਇਸ ਤਰ੍ਹਾਂ ਨਿਸ਼ਾਨ ਨੂੰ ਨਿਸ਼ਾਨ ਨਾਲ ਮਿਲਾ ਲੈਣਾ ਹੈਗਾ। ਹਾਂਜੀ, ਹੁਣ ਇੱਕ ਨਿਸ਼ਾਨ ਆਪਾਂ ਇੱਧਰੋਂ 7 ਦਾ ਲਾਇਆ ਸੀ, ਇੱਕ ਨਿਸ਼ਾਨ ਇੱਧਰੋਂ 7 ਦਾ ਲਾਇਆ ਸੀ, ਇੱਕ ਨਿਸ਼ਾਨ ਇੱਥੇ ਆਪਾਂ 6.5 ਇੰਚ ਤੇ ਲਾ ਲੈਣਾ ਹੈਗਾ। ਹਾਂਜੀ, ਹੁਣ ਆਪਾਂ ਛਾਤੀ ਦਾ ਨਿਸ਼ਾਨ ਲਾ ਲੈਣਾ 12 ਇੰਚ ਤੇ। ਇਸ ਤਰ੍ਹਾਂ ਹੁਣ ਇੱਥੋਂ ਸਵਾ ਇੰਚ, 1.25 ਇੰਚ ਤੇ ਨਿਸ਼ਾਨ ਲਾ ਲੈਣਾ ਹੈ ਤੇ ਇੱਕ 2.25 ਇੰਚ ਤੇ। ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇਸ ਛਾਤੀ ਵਾਲੇ ਨਿਸ਼ਾਨ ਤੋਂ ਆਪਾਂ ਇਸ ਤਰ੍ਹਾਂ ਡੂੰਘੀ ਕਾਟ ਪਾ ਦੇਣੀ ਆ ਫਰੰਟ ਵਾਲੇ ਪੱਲੇ ਦੀ। ਹਾਂਜੀ, ਹੁਣ ਆਹ ਜਿਹੜਾ 2.25 ਇੰਚ ਤੇ ਨਿਸ਼ਾਨ ਲਾਇਆ ਸੀ, ਹੁਣ ਇਸ ਹਿਸਾਬ ਨਾਲ ਆਪਾਂ ਆਹ ਵਾਲੀ ਕਾਟ ਪਾ ਦੇਣੀ ਹੈ ਬੈਕ ਵਾਲੇ ਪੱਲੇ ਦੀ। ਹਾਂਜੀ, ਹੁਣ ਬੈਕ ਵਾਲੇ ਪੱਲੇ ਦੇ ਹਿਸਾਬ ਨਾਲ ਆਪਾਂ ਸਾਰੇ ਪੱਲੇ ਕੱਟ ਦੇਣੇ ਹੈਗੇ। ਹਾਂਜੀ, ਹੁਣ ਆਪਾਂ ਫਰੰਟ ਵਾਲੇ ਪੱਲਿਆਂ ਦੇ ਵਿੱਚ ਕਾਟ ਪਾਉਣੀ ਹੈਗੀ।
ਹਾਂਜੀ, ਇਸ ਤਰ੍ਹਾਂ ਆਪਣੇ ਫਰੰਟ ਵਾਲੇ ਪੱਲੇ 'ਚ ਵੀ ਕਾਟ ਪੈ ਗਈ ਆ। ਫਰੰਟ ਵਾਲੇ ਪੱਲੇ 'ਤੇ ਅੱਧੇ ਇੰਚ ਦੀ ਕਾਟ ਫਰੰਟ 'ਚ ਜ਼ਰੂਰ ਪਾਉਣੀ ਆ। ਹਾਂਜੀ, ਹੁਣ ਇਸ ਤਰ੍ਹਾਂ ਆਪਾਂ 23 ਇੰਚ ਤੇ ਆਪਣੇ ਕਸਟਮਰ ਦੇ ਚਾਕ ਆ ਗਏ। 23 ਇੰਚ ਤੇ ਨਿਸ਼ਾਨ ਲਾ ਲੈਣਾ ਇੱਕ। 12 ਇੰਚ ਤੇ ਆਪਣੀ ਛਾਤੀ ਦਾ ਨਿਸ਼ਾਨ ਲੱਗਿਆ ਹੋਇਆ ਹੈ। ਇੱਕ 7.5 ਇੰਚ ਤੇ ਨਿਸ਼ਾਨ ਲਾਉਣਾ ਹੈ ਆਪਾਂ। ਇਸ ਤਰ੍ਹਾਂ 20 ਇੰਚ ਆਪਣੇ ਕਮਰ ਹੈਗੀ ਕਸਟਮਰ ਦੀ ਤੇ 1 ਇੰਚ ਵੱਧ ਰੱਖ ਕੇ ਇੱਕ ਨਿਸ਼ਾਨ ਲਾਉਣਾ ਤਾਂ ਜੋ ਪਲੇਟਾਂ ਦੇ ਵਿੱਚ ਕੱਪੜੇ ਨੇ ਆ ਜਾਣਾ। ਹਾਂਜੀ, 11.5 ਇੰਚ ਤੇ ਪਲੇਟ ਆ ਗਈ। 4 ਇੰਚ ਦਾ ਨਿਸ਼ਾਨ ਲਾਉਣਾ ਹੈ ਹੁਣ ਇਧਰੋਂ ਆਪਾਂ। 4 ਇੰਚ ਦਾ ਇਹ ਨਿਸ਼ਾਨ ਆਪਾਂ ਤਾਂ ਲਾਉਣਾ ਕਿਉਂਕਿ ਆਪਣੇ ਕਸਟਮਰ ਹੈਵੀ ਹੈ ਜ਼ਿਆਦਾ, ਉਹਨਾਂ ਦੀ 24 ਇੰਚ ਬ੍ਰੈਸਟ ਆ, 25 ਇੰਚ ਹਿੱਪ ਆ ਗਈ, ਤਾਂ ਕਰਕੇ ਇੱਥੋਂ ਆਪਾਂ 4 ਇੰਚ ਤੇ ਨਿਸ਼ਾਨ ਲਾ ਲੈਣਾ ਹੈ। ਹਾਂਜੀ, ਹੁਣ ਇੱਥੋਂ 2 ਇੰਚ ਤੇ ਨਿਸ਼ਾਨ ਲਾ ਲਿਆ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾ ਦੇਣਾ। ਇਸ ਤਰ੍ਹਾਂ 2 ਇੰਚ ਦਾ ਅੱਧ ਕਰਕੇ 1 ਇੰਚ ਉੱਪਰ ਨੂੰ ਜਾ ਕੇ ਇੱਕ 1.75 ਇੰਚ ਤੇ ਨਿਸ਼ਾਨ ਲਾਉਣਾ ਹੈ ਜੀ ਆਪਾਂ। ਉਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਦੇਣਾ ਇੱਧਰ। ਹੁਣ ਇਸੇ ਤਰ੍ਹਾਂ ਹੀ ਸੇਮ ਆਪਾਂ ਸਾਰੀਆਂ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਆ।